ਲੋਕ ਉੱਥੇ ਖੜ੍ਹਨ ਦੀ ਕੋਸ਼ਿਸ਼ ਨਾ ਕਰਨ। ਪੰਜਾਬ ਪੁਲਿਸ ਵੱਲੋਂ ਹਦਾਇਤ ਹੈ ਤੁਹਾਨੂੰ। ਨਾਲੇ ਬੇਨਤੀ ਵੀ ਹੈ ਰਾਮਲੀਲਾ ਕਮੇਟੀ, ਮੋਰਚਾ ਕਮੇਟੀ ਵੱਲੋਂ ਕਿ ਦੁਸਹਿਰੇ ਦਾ ਪਵਿੱਤਰ ਤਿਉਹਾਰ ਪ੍ਰਭੂ ਰਾਮ ਆਪ ਦੀ ਸੇਵਾ ਦੇ ਵਿੱਚ ਰਾਮਲੀਲਾ ਕਮੇਟੀ ਹਾਜ਼ਰ ਹੈ ਜੀ। ਵਿਸ਼ਾਲ ਸ਼ੋਭਾ ਯਾਤਰਾ ਦੇ ਰੂਪ ਵਿੱਚ 3 ਨੰਬਰ ਡਿਵੀਜ਼ਨ, ਕਾਮਲੀ ਚੌਂਕ, ਨਿੱਕਾ ਮੱਲ ਚੌਂਕ, ਰਾਮਲੀਲਾ ਮੈਦਾਨ ਗਰਾਊਂਡ ਵਿੱਚ ਪਹੁੰਚੀ। ਜਿੰਨੇ ਵੀ ਲੋਕ ਉੱਥੇ ਰਾਵਣ ਦਾ ਕਰੋ ਜੀ, ਇਕੱਠ ਨਾ ਕਰੋ ਜੀ। ਅੱਛਾ ਜੀ, ਕਾਲੜਾ ਗਰਾਊਂਡ, ਮਨਜੀਤ ਸਿੰਘ।
ਮੇਰਾ ਨਾਮ ਮੰਜੂ ਹੈ।
ਕਿਵੇਂ ਦੇਖਦੇ ਹੋ ਦਰੇਸੀ ਦਾ 121 ਫੁੱਟ ਦਾ ਰਾਵਣ, ਹਰ ਸਾਲ ਦੁਸਹਿਰਾ ਧੂਮਧਾਮ?
ਹਾਂਜੀ, ਅਸੀਂ ਹਰ ਸਾਲ ਆਉਂਦੇ ਆ। 21 ਫੁੱਟ ਦਾ ਹੈਗਾ ਰਾਵਣ, 121 ਫੁੱਟ ਦਾ ਰਾਵਣ ਹੈ। ਅਸੀਂ ਹਰ ਸਾਲ ਆਉਂਦੇ ਆ, ਪੂਜ ਕੇ ਜਾਂਦੇ ਆ ਇਹਨਾਂ ਨੂੰ।
ਲੋਕੀ ਪੂਜਾ ਵੀ ਵੱਡੀ ਤਾਦਾਦ ਦੇ ਵਿੱਚ ਕਰਦੇ।
ਹਾਂਜੀ, ਬਹੁਤ ਬਹੁਤ ਲੋਕੀ ਆਉਂਦੇ ਆ।
ਕਿੱਦਾਂ ਦਾ ਉਤਸ਼ਾਹ ਲੋਕਾਂ ਦਾ?
ਬਹੁਤ ਵਧੀਆ।
ਫੁੱਟ, 20-20 ਫੁੱਟ ਵੱਧਦਾ ਰਹਿੰਦਾ ਹੈ।
ਦੇਖੋ ਜੀ, ਤੁਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਦੁਸਹਿਰੇ ਦਾ ਮੇਲਾ ਲੱਗਦਾ ਹੈ। ਉਹਨਾਂ ਵਿੱਚੋਂ ਜਿਹੜਾ ਦਰੇਸੀ ਦਾ ਮੇਲਾ ਹੈ, ਵਿਸ਼ਵ ਪ੍ਰਸਿੱਧ ਹੈਗਾ ਜੀ। ਇਹ ਦੂਰੋਂ ਦੂਰੋਂ ਦੀ ਲੋਕੀ, ਆਸ-ਪਾਸ ਦੇ ਪਿੰਡਾਂ ਤੋਂ, ਸ਼ਹਿਰਾਂ ਤੋਂ ਲੋਕੀ ਸਪੈਸ਼ਲ ਦਰੇਸੀ ਦਾ ਮੇਲਾ ਦੇਖਣ ਆਉਂਦੇ ਨੇ। ਹਰੇਕ ਵਿਅਕਤੀ ਦੇ ਹਰਸ਼ੋਉੱਲਾਸ ਦੇ ਨਾਲ ਦੇਖਣ ਆਉਂਦਾ ਵੈ ਕਿ ਇੰਨਾ ਵੱਡਾ ਰਾਵਣ, 121 ਫੁੱਟ ਦਾ ਰਾਵਣ, ਜਿਵੇਂ ਤੁਸੀਂ ਕਿਹਾ ਵੈ, ਜਿਵੇਂ ਆਪਾਂ ਦੇਖ ਸਕਦੇ ਹਾਂ, 121 ਫੁੱਟ ਦਾ ਰਾਵਣ ਇੱਥੇ ਲਗਾਇਆ ਹੋਇਆ ਹੈ ਜੀ। ਉਹ ਇੱਕ ਬੜਾ ਪ੍ਰੇਰਨਾ ਦਾ ਸਰੋਤ ਹੈਗਾ ਵੈ ਕਿ ਆਪਾਂ
ਬਹੁਤ ਵਧੀਆ ਸਰ, ਮੇਰਾ ਖਿਆਲ ਹੈ ਕਿ ਤਕਰੀਬਨ 20-25 ਸਾਲਾਂ ਤੋਂ ਇਹ ਸਭ ਤੋਂ ਮਤਲਬ ਪਹਿਲਾ ਇਨਾਮ ਮਿਲਦਾ ਵਾ। ਸਭ ਤੋਂ ਵੱਡਾ ਰਾਵਣ ਦਰੇਸੀ ਦੇ ਵਿੱਚ ਹੀ ਬਣਾਇਆ ਜਾਂਦਾ ਵਾ। ਇਸ ਦੀ ਪਹਿਲਾਂ ਤਾਂ ਪੂਜਾ ਕੀਤੀ ਜਾਂਦੀ ਹੈ ਸਰ। ਹਰ ਬੰਦਾ ਜਿੰਨੇ ਵੀ ਹਿੰਦੂ ਹੈ, ਉਹ ਸਭ ਅੱਜ ਦੇ ਦਿਨ ਸਵੇਰ ਨੂੰ ਉੱਠ ਕੇ ਗੋਬਰ ਦੇ ਨਾਲ 10 ਮੂੰਹ ਬਣਾ ਕੇ ਉਹਦੀ ਘਰ ਦੇ ਵਿੱਚ ਪੂਜਾ ਕਰਦੇ ਆ, ਤਿਲਕ ਵਗੈਰਾ ਕਰਦੇ ਆ, ਜੌਂ ਚੜਾਏ ਜਾਂਦੇ ਆ। ਬਹੁਤ ਵਧੀਆ ਅੱਜ ਦਰੇਸੀ ਦਾ ਤਿਉਹਾਰ।